ਸਤਿ ਸ਼੍ਰੀ ਅਕਾਲ ਜੀ, ਮੈਂ Jagroop Singh Sohi ਤੇ ਤੁਸੀਂ ਸਾਡੇ ਜੁੜੇ ਹੋ ਫੇਸਬੁੱਕ ਤੇ YouTube channel ਦੇ ਨਾਲ। ਸੋ ਵੋਟਾਂ ਪੈਣ ਦਾ ਅੱਜ ਦਿਨ ਆ ਚੁੱਕਿਆ ਹੈ। ਇੱਕ ਮਹੀਨੇ ਤੋਂ ਅਲੱਗ-ਅਲੱਗ ਪਾਰਟੀਆਂ ਬਹੁਤ ਵੱਡੇ ਵੱਡੇ ਆਪਣੇ ਬਿਆਨਬਾਜ਼ੀ ਕਰ ਰਹੀਆਂ ਸੀ, ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰ ਰਹੀਆਂ ਸੀਗੀਆਂ, ਪਰ ਅੱਜ ਦਾ ਦਿਨ, ਹਾਂਜੀ, ਅੱਜ ਦੇ ਦਿਨ ਇਹਨਾਂ ਦੀ ਕਿਸਮਤ ਇੱਕ ਡੱਬਿਆਂ ਦੇ ਵਿੱਚ ਕੈਦ ਹੋ ਜੂਗੀ। 4 ਤਰੀਕ ਨੂੰ ਰਿਜ਼ਲਟ ਆਉਣਾ ਵਾ, ਅੱਜ ਇਹਨਾਂ ਦੀ ਕਿਸਮਤ ਡੱਬਿਆਂ ਦੇ ਵਿੱਚ ਕੈਦ ਹੋ ਜੂਗੀ। ਅੱਜ ਅਸੀਂ ਆਏ ਹਾਂ ਜੀ ਪਿੰਡ ਸੋਹੀਆਂ ਵਿੱਚ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲਾਈਵ ਸਾਡੇ ਕੈਮਰੇ ਦੇ ਨਾਲ। ਅਲੱਗ-ਅਲੱਗ ਪਾਰਟੀਆਂ ਆਪਣੇ ਆਪਣੇ ਬੂਥ ਲਗਾ ਕੇ ਆਪਣੀ ਆਪਣੀ ਜਿੱਤ ਦੇ ਦਾਅਵੇ ਕਰ ਰਹੀਆਂ। ਸੋ ਸੁਣੋ ਤੁਸੀਂ ਵੀ ਪਿੰਡ ਵਾਸੀ ਕੀ ਕਹਿ ਰਹੇ ਆ।
ਮੈਂ Jagroop Singh Sohi ਤੇ ਤੁਸੀਂ ਸਾਡੇ ਜੁੜੇ ਡੇਲੀ ਜਗਰਾਉਂ ਨਿਊਜ਼ ਦੇ ਨਾਲ। ਵੋਟਾਂ ਦਾ ਮਾਹੌਲ ਪੂਰਾ ਭਖਿਆ ਹੋਇਆ ਤੇ ਅਸੀਂ ਆਏ ਹਾਂ ਜੀ ਪਿੰਡ ਸੋਹੀਆਂ ਦੇ ਵਿੱਚ, ਜਿੱਥੇ ਕਿ ਪੋਲਿੰਗ ਬੂਥ ਲੱਗ ਚੁੱਕੇ ਆ, ਆਪਣੀ ਆਪਣੀ ਪਾਰਟੀਆਂ ਦੇ ਬੂਥ ਲੱਗ ਚੁੱਕੇ ਆ ਤੇ ਆਪਣੀ ਆਪਣੀਆਂ ਪਾਰਟੀਆਂ ਆਪਣੀ ਆਪਣੀ ਜਿੱਤ ਦੇ ਦਾਅਵੇ ਕਰ ਰਹੀਆਂ ਵਾ। ਸੋ ਪਿੰਡ ਸੋਹੀਆਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਾਡੇ ਚੈਨਲ ਦੇ ਨਾਲ।
ਸੋ ਅਲੱਗ-ਅਲੱਗ ਪਾਰਟੀਆਂ ਦੇ ਬੂਥ ਤੁਸੀਂ ਦੇਖੋਗੇ। ਇਸ ਤੋਂ ਬਾਅਦ 'ਚ ਅਸੀਂ ਜਾਵਾਂਗੇ ਪਿੰਡ ਅਲੀਗੜ੍ਹ ਤੇ ਜਗਰਾਉਂ ਦੀਆਂ ਤਸਵੀਰਾਂ। ਹੁਣ ਤੁਸੀਂ ਦੇਖ ਸਕਦੇ ਹੋ ਆਮ ਆਦਮੀ ਪਾਰਟੀ ਦਾ ਬੂਥ। ਇਸ ਤੋਂ ਬਾਅਦ 'ਚ ਸਾਡੀ ਟੀਮ ਜਾਊਗੀ ਪਿੰਡ ਅਲੀਗੜ੍ਹ ਦੇ ਵਿੱਚ। ਸੋ ਇਹ
ਲਓ ਜੀ, ਤਸਵੀਰਾਂ ਜੋ ਤੁਸੀਂ ਦੇਖ ਸਕਦੇ ਹੋ ਪਿੰਡ ਅਲੀਗੜ੍ਹ ਦੀਆਂ ਵਾ। ਸੋ ਇੱਥੇ ਵੀ ਪੂਰਾ ਗਹਿਮਾ ਗਹਿਮੀ ਵਾਲਾ ਮਾਹੌਲ ਪੂਰਾ ਬਣਿਆ ਹੋਇਆ ਵਾ। ਹਰੇਕ ਪਾਰਟੀਆਂ ਆਪਣੇ ਬੂਥ ਸਜਾ ਕੇ ਬੈਠੀਆਂ ਵਾ। ਪਾਣੀ ਤੇ ਜਲ ਦਾ ਪੂਰਾ ਪ੍ਰਬੰਧ ਆ। ਸੋ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਜਲ ਦਾ ਪੂਰਾ ਪ੍ਰਬੰਧ ਆ। ਆਏ ਗਏ ਨੂੰ ਗਰਮੀ ਬਹੁਤ ਜ਼ਿਆਦਾ ਵਾ, ਸੋ ਇਹਨਾਂ ਵਾਸਤੇ ਠੰਡੇ ਮਿੱਠੇ ਜਲ ਦੀ ਛਬੀਲ ਹਰੇਕ ਬੂਥ ਦੇ ਉੱਤੇ ਲਾਈ ਹੋਈ ਆ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਡੇਲੀ ਜਗਰਾਉਂ ਨਿਊਜ਼ ਤੋਂ ਲਾਈਵ। ਸੋ ਤਸਵੀਰਾਂ ਜੀ ਪਿੰਡ ਅਲੀਗੜ੍ਹ ਤੋਂ, ਜਿੱਥੇ ਕਿ ਹਰ ਇੱਕ ਪਾਰਟੀ ਆਪਣੇ ਆਪਣੇ ਬੂਥ ਲਾਏ ਆ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਆ ਕੀ ਹਾਲਾਤ ਆ ਪਿੰਡ ਦੇ ਤੇ ਕਿਵੇਂ ਵੋਟਾਂ ਦਾ ਮਾਹੌਲ ਆ। ਸੋ ਗਹਿਮਾ ਗਹਿਮੀ ਵਾਲਾ ਮਾਹੌਲ ਬਣਿਆ ਹੋਇਆ ਵਾ। ਹਾਂਜੀ ਸਰਪੰਚ ਸਾਹਿਬ, ਕੀ ਹਾਲ ਚਾਲ ਹੈ ਜੀ? ਕਿਵੇਂ ਕਿਵੇਂ ਚੱਲਦਾ ਮਾਹੌਲ ਜੀ?
ਮਾਹੌਲ ਠੀਕ ਆ ਜੀ, ਸ਼ੁਰੂ ਹੋ ਗਿਆ।
ਵੋਟਾਂ ਵੋਟਾਂ ਚੱਲੀ ਜਾਂਦੀਆਂ ਵਧੀਆ?
ਹਾਂਜੀ ਜੀ, ਸ਼ੁਰੂ ਹੋ ਗਿਆ, ਪੂਰੇ 7 ਵਜੇ ਸ਼ੁਰੂ ਹੋ ਗਿਆ ਸੀ।
ਅੱਛਾ ਜੀ।
ਬਹੁਤ ਵਧੀਆ ਤਰੀਕੇ ਨਾਲ ਹੋਈ ਜਾਂਦਾ। ਗਰਮੀ ਚੜ੍ਹਨ ਤੋਂ ਪਹਿਲਾਂ ਪਹਿਲਾਂ ਵੀ ਜ਼ਿਆਦਾ ਲੋਕ ਚਾਹੁੰਦੇ ਆ ਵੀ ਪੈ ਜਾਣ ਤੇ ਉਸ ਤਰੀਕੇ ਨਾਲ।
ਆਪਣੀ ਕਿੰਨੀ ਵੋਟ ਆ ਪਿੰਡ ਦੀ ਆਪਣੀ ਟੋਟਲ?
ਆਪਣੀ 639 ਆ ਸੋਹੀ ਸਾਹਿਬ।
ਅੱਛਾ ਜੀ, ਤੇ ਕਿੰਨੀ ਵੋਟ ਪੋਲ ਹੋ ਸਕਦੀ ਆ?
ਇਹ 75% ਦੇ ਸਾਡਾ ਹੈਗਾ ਟਾਰਗੇਟ ਵੀ 75% ਤੱਕ ਹੋ ਜਾਵੇ।
ਜ਼ਿਆਦਾ ਕੋਸ਼ਿਸ਼ ਕੀਤੀ ਹੈ ਲੋਕਾਂ ਨੂੰ ਵੱਧ ਤੋਂ ਵੱਧ ਮਤਲਬ ਵੋਟਾਂ ਪਾਉਣ ਦੀ?
ਜਾਗਰੂਕ ਕੀਤਾ ਵੀ ਸੋਹੀ ਸਾਹਿਬ, ਸਭ ਨੂੰ ਕੀਤਾ ਜਾਗਰੂਕ, ਭਾਈ ਆਪਦੀ ਵੋਟ ਦਾ ਅਧਿਕਾਰ ਦੀ ਵਰਤੋਂ ਜ਼ਰੂਰ ਕਰੋ, ਕਿਉਂਕਿ 5 ਸਾਲ ਬਾਅਦ ਇਹ ਮੌਕਾ ਆਉਂਦਾ ਲੋਕਤੰਤਰ ਦੇ ਵਿੱਚ ਜ਼ਰੂਰ ਪਾਓ।
ਜੀ ਜੀ, ਵੋਟਾਂ ਜ਼ਰੂਰ ਪਾਓ, ਕਹਿਣਾ ਵਾ ਪਿੰਡ ਅਲੀਗੜ੍ਹ ਦੇ ਸਰਪੰਚ ਸਾਹਿਬ ਦਾ। ਸੋ ਬੂਥ ਲੱਗ ਚੁੱਕੇ ਆ ਜੀ, ਵੋਟਾਂ ਦਾ ਮਾਹੌਲ ਪੂਰਾ ਗਹਿਮਾ ਗਹਿਮੀ ਵਾਲਾ ਬਣਿਆ ਹੋਇਆ ਵਾ ਤੇ ਨਾਲ ਪਿੰਡ ਦੇ ਲੋਕ ਬਹੁਤ ਰੀਝਾਂ ਦੇ ਨਾਲ ਵੋਟਾਂ ਪਾਉਣ ਆ ਰਹੇ ਆ।
ਦੋ ਗੱਲਾਂ ਸਾਨੂੰ ਪੁੱਛਣਗੇ।
ਹਾਂਜੀ ਸਰਪੰਚ, ਪੰਚ ਸਾਹਿਬ, ਕਿਵੇਂ ਮਾਹੌਲ ਜੀ ਵੋਟਾਂ ਦਾ?
ਮਾਹੌਲ ਜੀ ਠੀਕ ਆ, ਗਹਿਮਾ ਗਹਿਮੀ ਮਾਹੌਲ ਆ।
ਅੱਛਾ ਜੀ, ਪਿੰਡ ਦੀ ਸ਼ਾਂਤੀ ਬਣੀ ਹੋਈ ਆ?
ਪਿੰਡ ਦੀ ਸ਼ਾਂਤੀ।
ਪੁਲਿਸ ਪ੍ਰਸ਼ਾਸਨ ਕਿਵੇਂ ਸਹਿਯੋਗ ਦੇ ਰਿਹਾ ਅੱਜ?
ਪ੍ਰਸ਼ਾਸਨ ਵੀ ਸਹਿਯੋਗ ਸਾਨੂੰ ਪੂਰਾ ਹੀ ਦਿੰਦਾ ਜੀ, ਹਰ ਪਾਸੇ ਪੂਰਾ ਹੀ ਮਿਲਦਾ ਸਹਿਯੋਗ।
ਠੀਕ ਹੈ ਜੀ।
ਹਾਂਜੀ।
ਪੀਣ ਪੂਣ ਪਾਣੀ ਵਾਲੇ ਦਾ, ਅੱਜ ਕੱਲ੍ਹ ਗਰਮੀ ਬਹੁਤ ਆ, ਪਾਣੀ ਦਾ ਪ੍ਰਬੰਧ ਕੀਤਾ ਹੈ ਪੂਰਾ?
ਪੂਰਾ ਹੀ ਪ੍ਰਬੰਧ ਆ ਜੀ, ਪਾਣੀ ਤੋਂ ਬਿਨਾਂ ਕਿਵੇਂ ਵੋਟ ਪਾਊ ਕੋਈ?
ਠੀਕ ਹੈ ਜੀ।
ਪਾਣੀ ਮਿਲੂਗਾ ਤਾਂ ਵੋਟ ਮਿਲੂਗੀ, ਜੇ ਪਾਣੀ ਨਹੀਂ ਮਿਲਣਾ ਵੋਟ ਨਹੀਂ ਮਿਲਣੀ।
ਠੀਕ ਹੈ, ਗਰਮੀ ਬਹੁਤ ਜ਼ਿਆਦਾ ਵਾ, ਇਸ ਦੇ ਮੱਦੇਨਜ਼ਰ ਰੱਖਦੇ ਹੋਏ ਬੱਚੇ ਵੀ ਛੋਟੇ ਛੋਟੇ ਨਾਲ ਬੱਚਿਆਂ ਦੇ ਆ ਰਹੇ ਆ, ਪਰਿਵਾਰਾਂ ਦੇ ਨਾਲ ਵੋਟ ਪਾਉਣ ਵਾਸਤੇ, ਉਹਨਾਂ ਨੂੰ ਪਾਣੀ ਦਾ ਪ੍ਰਬੰਧ ਪੂਰਾ ਹਰੇਕ ਬੂਥ ਦੇ ਉੱਤੇ ਕੀਤਾ ਹੋਇਆ ਵਾ।
ਸੋ ਅਸੀਂ ਆ ਚੁੱਕੇ ਹਾਂ ਜੀ ਜਗਰਾਉਂ ਦੇ ਵਿੱਚ। ਸੋ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਬਹੁਜਨ ਸਮਾਜ ਪਾਰਟੀ ਦਾ ਬੂਥ ਲੱਗਿਆ ਹੋਇਆ ਵਾ, ਆਮ ਆਦਮੀ ਪਾਰਟੀ ਦਾ ਬੂਥ ਲੱਗਿਆ ਹੋਇਆ ਵਾ ਤੇ ਕਾਂਗਰਸ ਦੇ ਬੂਥ ਵੀ ਲੱਗੇ ਹੋਏ ਆ। ਸੋ ਅਸੀਂ ਦਿਖਾਵਾਂਗੇ ਮਾਹੌਲ ਤੁਹਾਨੂੰ ਜਗਰਾਉਂ ਸ਼ਹਿਰ ਦਾ। ਸੋ ਅਸੀਂ ਆ ਗਏ ਨੇ ਜੀ ਕਾਂਗਰਸ ਪਾਰਟੀ ਦੇ ਬੂਥ ਦੇ ਉੱਤੇ ਤੇ ਸਾਡੇ ਨਾਲ ਰਾਣਾ ਜੀ ਪ੍ਰਧਾਨ ਜੀ। ਪ੍ਰਧਾਨ ਜੀ, ਕਿਵੇਂ ਚੱਲਦਾ ਜੀ ਵੋਟਾਂ ਦਾ ਮਾਹੌਲ ਜੀ?
ਬਹੁਤ ਵਧੀਆ ਜੀ, ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਵਾ ਤੇ ਸਪੈਸ਼ਲੀ ਕਾਂਗਰਸ ਪਾਰਟੀ ਦੇ ਪ੍ਰਤੀ ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਜੀ।
ਜੀ।
ਰਾਜਾ ਵੜਿੰਗ ਜੀ ਬਹੁਤ ਭਾਰੀ ਬਹੁਮਤ ਨਾਲ ਇੱਥੋਂ ਇਲੈਕਸ਼ਨ ਵਿਨ ਕਰਨਗੇ ਔਰ 100% ਇਹ ਸੀਟ ਕਾਂਗਰਸ ਦੀ ਆ ਤੇ ਆਲ ਓਵਰ ਪੰਜਾਬ 'ਚ ਵੀ ਜਿਹੜੇ ਇਸ ਫੇਸ 'ਚ ਇਲੈਕਸ਼ਨ ਹੋ ਰਿਹਾ ਤੇ ਉਹਦੇ 'ਚ ਕਾਂਗਰਸ ਪੋਜ਼ਿਟਿਵ ਹੋ ਕੇ ਨਿਕਲੀ।
ਪ੍ਰਬੰਧ ਕਿਵੇਂ ਆ ਜੀ ਵੋਟਾਂ ਦੇ ਪ੍ਰਬੰਧ ਪ੍ਰਸ਼ਾਸਨ ਵੱਲੋਂ ਕੀਤੇ ਗਏ ਆ?
ਜੀ ਬਹੁਤ ਵਧੀਆ ਜੀ, ਰਾਤੀ ਵੀ ਇਹਨਾਂ ਦੇ ਗੱਦੇ ਵਗੈਰਾ, ਜਿੰਨਾ ਵੀ ਆਪਣਾ ਅਮਲਾ ਸੀਗਾ ਸਾਰਿਆਂ ਨੂੰ ਨਾਈਟ ਸਟੇ ਵੀ ਵਧੀਆ ਸੀਗਾ ਤੇ ਸਵੇਰੇ ਬ੍ਰੇਕਫਾਸਟ ਵਗੈਰਾ ਦਾ ਵੀ ਅੱਛਾ, ਚਲੋ ਸਾਡੇ ਵੱਲੋਂ ਵੀ ਸੀਗਾ ਉਹਨਾਂ ਨੂੰ, ਬਟ ਪ੍ਰਸ਼ਾਸਨ ਵੱਲੋਂ ਵੀ ਚੰਗੇ ਇੰਤਜ਼ਾਮ ਆ।
ਜੀ। ਪਾਣੀ ਪੂਣੀ ਪੀਣ ਦਾ ਬੱਚਿਆਂ ਦਾ ਸਾਰਾ ਪ੍ਰਬੰਧ ਹੈਗਾ ਜੋ ਸਿਆਣੇ ਬੰਦੇ ਆਉਂਦੇ ਨਾਲ?
ਸਾਰਾ ਪ੍ਰੋਪਰ ਜੀ, ਪੱਖੇ ਲੱਗੇ ਆ ਈਵਨ ਇੱਥੇ ਬੂਥਾਂ ਤੇ ਵੀ ਅਸੀਂ ਕੂਲਰਾਂ ਦੇ ਇੰਤਜ਼ਾਮ ਦੇਖ ਸਕਦੇ ਹੋ।
ਜੀ। ਹਾਂਜੀ ਜੀ, ਬੂਥਾਂ ਦੇ ਉੱਤੇ ਵੀ ਦੋਸਤੋ ਪੱਖੇ ਲੱਗੇ ਹੋਏ ਆ, ਪ੍ਰਸ਼ਾਸਨ ਵੱਲੋਂ ਲਗਾਏ ਗਏ ਆ।
ਲਾਏ ਹੋਏ ਆ ਪ੍ਰਸ਼ਾਸਨ ਵੱਲੋਂ ਨਹੀਂ, ਇਹ ਅਸੀਂ ਪਰਸਨਲੀ।
ਜੀ। ਇਹ ਪਰਸਨਲ ਲਾਏ ਹੋਏ ਜੀ? ਪ੍ਰਸ਼ਾਸਨ ਤਾਂ ਕਹਿ ਰਿਹਾ ਸੀ ਅਸੀਂ ਆਪਦੇ ਵੱਲੋਂ ਲਾ ਕੇ ਲਵਾਂਗੇ।
ਨਹੀਂ ਜੀ, ਪ੍ਰਸ਼ਾਸਨ ਸਿਰਫ ਅੰਦਰ
ਜੀ, ਅਮਲੇ ਵਾਸਤੇ।
ਉਹਦਾ ਹੀ ਕੰਮ।
ਅਮਲੇ ਵਾਸਤੇ। ਸ਼ਹਿਰ ਦਾ ਮਾਹੌਲ ਕਿਵੇਂ ਹੈ ਜੀ?
ਸ਼ਹਿਰ ਦਾ ਮਾਹੌਲ ਬਹੁਤ ਹੀ ਉਤਸ਼ਾਹਜਨਕ ਹੈ ਜੀ।
ਜੀ।
ਮਤਲਬ ਸਪੈਸ਼ਲੀ ਕਾਂਗਰਸ ਪਾਰਟੀ ਲਈ, ਮੈਂ ਬਤੌਰ ਪ੍ਰੈਜ਼ੀਡੈਂਟ ਨਹੀਂ ਗੱਲ ਕਰ ਰਿਹਾ ਵੀ ਮੈਂ ਕਾਂਗਰਸ ਦਾ ਪ੍ਰੈਜ਼ੀਡੈਂਟ ਹਾਂ।
ਜੀ।
ਮਤਲਬ ਆਲ ਓਵਰ ਕਾਂਗਰਸ ਦੀ ਪੋਜੀਸ਼ਨ ਬਹੁਤ ਸੋਹਣੀ ਹੈ।
ਜੀ।
ਔਰ 100% ਇਹ ਸੀਟ ਬਾਰੇ ਤਾਂ ਆਪਾਂ ਕਹਿ ਹੀ ਸਕਦੇ ਹਾਂ ਵੀ 100% ਮਿਲਣੀ।
ਜੀ, ਧੰਨਵਾਦ ਜੀ।
Thank you.
ਸੋ ਸਾਡੇ ਨਾਲ ਜਸਵੀਰ ਸਿੰਘ ਜੀ, ਐਸਸੀ ਵਿੰਗ ਪ੍ਰਧਾਨ ਅਕਾਲੀ ਦਲ। ਸੋ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਵੀਰ ਜੀ, ਕੀ ਮਾਹੌਲ ਚੱਲਦਾ ਜੀ ਵੋਟਾਂ ਦਾ?
ਮਾਹੌਲ ਬਹੁਤ ਵਧੀਆ ਚੱਲ ਰਿਹਾ ਜੀ।
ਜੀ।
ਵਧੀਆ ਇਮਾਨਦਾਰ ਸਾਡਾ ਕੈਂਡੀਡੇਟ ਆ।
ਜੀ।
ਢਿੱਲੋਂ ਸਾਹਿਬ ਬਹੁਤ ਗੁਰਸਿੱਖ ਪਰਿਵਾਰ ਆ, ਨਿਤਨੇਮ ਕਰਨ ਵਾਲਾ ਹੈਗਾ, ਕਿਸੇ ਦੇ ਖਿਲਾਫ 'ਚ ਨੇ ਅਜੇ ਤੱਕ ਕੋਈ ਬਿਆਨਬਾਜ਼ੀ ਨਹੀਂ ਕੀਤੀ ਹੈਗੀ।
ਜੀ।
ਔਰ ਵਧੀਆ ਉਹਦਾ ਰਿਕਾਰਡ ਹੈ, ਵਧੀਆ ਪਬਲਿਕ ਉਹਨੂੰ ਸਹਿਯੋਗ ਕਰ ਰਹੀ ਆ। ਜੋ ਅਸੀਂ ਪ੍ਰਚਾਰ ਕੀਤਾ ਉਹਦੇ ਅਕੋਰਡਿੰਗ ਸਾਨੂੰ ਲੱਗ ਰਿਹਾ, ਲੱਗ ਕੀ ਰਿਹਾ, ਅਸੀਂ ਅੱਗੇ ਚੱਲ ਰਹੇ ਹਾਂ।
ਸੋ ਹਰ ਇੱਕ ਪਾਰਟੀ ਆਪਣੇ ਵੋਟਾਂ ਦੇ ਵਿੱਚ ਦਬਦਬੇ ਮਾਰਦੀ ਹੁੰਦੀ ਆ ਵੀ ਅਸੀਂ ਅੱਗੇ ਜਾ ਰਹੇ ਹਾਂ। ਕਿਵੇਂ ਕਹਿਣਾ ਚਾਹੁੰਦੇ ਆ ਵੀ ਤੁਸੀਂ ਅੱਗੇ ਜਾ ਰਹੇ ਹੋ, ਕਿਸ ਹਿਸਾਬ ਨਾਲ?
ਸਾਡਾ ਬੰਦਾ ਬਹੁਤ ਇਮਾਨਦਾਰ ਹੈ ਜੀ।
ਜੀ।
ਧੱਬਾ ਕੋਈ ਉਹਦੇ ਹੈ ਨਹੀਂ, ਗੁਰਸਿੱਖ ਬੰਦਾ ਹੈਗਾ।
ਜੀ।
ਉਹਨੇ ਕਿਸੇ ਦੇ ਖਿਲਾਫ ਬੋਲਿਆ ਹੀ ਨਹੀਂ।
ਜੀ।
ਲੋਕ ਉਹਨੂੰ ਪਸੰਦ ਬਹੁਤ ਕਰਦੇ ਆ।
ਜੀ, ਅੰਦਰ ਮਾਹੌਲ ਕਿਵੇਂ ਹੈ ਵੋਟਾਂ ਦਾ, ਅੰਦਰ ਮਾਹੌਲ ਕਿਵੇਂ ਹੈ?
ਅੰਦਰ ਦਾ ਮਾਹੌਲ ਸ਼ਾਂਤਮਈ ਢੰਗ ਨਾਲ ਚੱਲ ਰਿਹਾ।
ਸ਼ਹਿਰ ਦਾ ਮਾਹੌਲ ਕੀ ਕਹਿੰਦਾ ਜੀ?
ਜਿਹੜੀ ਸ਼ਹਿਰ ਦਾ ਮਾਹੌਲ ਹੈ, ਸ਼ਹਿਰ ਦੇ ਵਿੱਚ ਵੀ ਸਾਰੇ ਸ਼ਾਂਤ ਬੈਠੇ ਆ, ਵਧੀਆ ਤਰੀਕੇ ਨਾਲ ਆਪਣੀ ਪੋਲਿੰਗ ਹੋ ਰਹੀ ਆ। ਜਗਰਾਉਂ, ਆਪਣੇ ਜਗਰਾਉਂ ਸਿਟੀ ਦੀ ਗੱਲ ਕਰੀਏ, ਜਗਰਾਉਂ ਸਿਟੀ ਦੇ ਵਿੱਚ ਬਹੁਤ ਹੀ ਪਿਆਰ ਨਾਲ ਲੋਕ ਆਪਣੇ ਆਪ ਨੂੰ ਸਹਿਚਾਰ ਨਾਲ ਚੱਲ ਰਹੇ ਆ।
ਕੋਈ ਕਿਸੇ ਪਾਰਟੀ ਨਾਲ ਧੱਕਾਬਾਜ਼ੀ ਤਾਂ ਨਹੀਂ ਹੋ ਰਹੀ ਕਿਸੇ ਪਾਰਟੀ ਦਾ?
ਨਹੀਂ, ਨਹੀਂ, ਬਿਲਕੁਲ।
ਕਿਸੇ ਦਾ ਵੀ ਲੀਡਰ ਨਾਲ ਕੋਈ?
ਜਮਾ ਹੀ ਨਹੀਂ, ਕੋਈ ਧੱਕੇਬਾਜ਼ੀ ਨਹੀਂ ਹੈ ਜੀ। ਸਾਰੇ ਦੇਖੋ ਹੁਣ ਬੂਥ ਇਕੱਠੇ ਲੱਗੇ ਆ ਸਾਰਿਆਂ ਦੇ, ਕੋਈ ਹੁੰਦੀ ਦੀ ਗੱਲਬਾਤ ਤੁਹਾਨੂੰ ਪਤਾ ਲੱਗ ਹੀ ਜਾਣਾ ਸੀਗਾ।
ਜੀ, ਸੋ ਬੂਥ ਸਾਰੇ ਇਕੱਠੇ ਲੱਗੇ ਹੋਏ ਆ ਤੇ ਸਾਰੇ ਆਪਸ ਵਿੱਚ ਮਿਲ ਵਰਤ ਕੇ ਚੱਲ ਰਹੇ ਆ। ਸੋ ਇਹ ਕਹਿਣਾ ਸੀ ਜਸਵੀਰ ਸਿੰਘ ਦਾ। ਧੰਨਵਾਦ ਜਸਵੀਰ ਸਿੰਘ।